ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ ਕੱਲੀਆਂ ਮਾਤਾ ਨੇ ਨਹੀਂ ਡੇਰੇ ਖੋਲੇ ਹੋਏ, ਬਾਬੇ ਵੀ ਕਿਤੋਂ ਘੱਟ ਨਜ਼ਰ ਨਹੀਂ ਆ ਰਹੇ। ਆਏ ਦਿਨ ਕੋਈ ਨਾ ਕੋਈ ਚੱਕਵਾਂ ਜਿਹਾ ਬਾਬਾ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਪਖੰਡਵਾਦ ਨੂੰ ਲੈ ਕੇ ਹਮੇਸ਼ਾ ਛਾਇਆ ਰਹਿੰਦਾ। ਤਾਂ ਇਸ ਵਾਰ ਤੁਹਾਨੂੰ ਜਿਹੜਾ ਕਿ ਸਕਰੀਨ ਦੇ ਉੱਤੇ ਗੋਲ ਮਟੋਲ ਜਿਹਾ ਬਾਬਾ ਦਿਖਾ ਰਿਹਾ, ਤਾਂ ਦੱਸਿਆ ਜਾ ਰਿਹਾ ਕਿ ਇਹ ਵੀ ਕਾਫੀ ਚਰਚਾ ਦੇ ਵਿੱਚ ਹੈ ਤੇ ਜਨਾਨੀਆਂ ਵੀ ਫਿਰ ਇਸ ਬਾਬੇ ਦੇ ਕੋਲ ਜਾ ਕੇ ਚੰਗਾ ਸਿਰ ਘੁਮਾਉਂਦੀਆਂ ਨੇ। ਸਕਰੀਨ ਤੇ ਤੁਸੀਂ ਵੀ ਦੇਖ ਸਕਦੇ ਹੋ ਕਿ ਇਸ ਬਾਬੇ ਕੋਲ ਪਹੁੰਚੀ ਹੋਈ ਜਨਾਨੀ 'ਚ ਅਚਾਨਕ ਕੋਈ ਸ਼ੈ ਆ ਜਾਂਦੀ ਹੈ, ਜਿਸ ਤੋਂ ਬਾਅਦ ਬਾਬੇ ਨੂੰ ਦੇਖ ਕੇ ਇਹ ਸਿਰ ਘੁਮਾਉਣ ਲੱਗ ਪੈਂਦੀ ਹੈ। ਤਾਂ ਫਿਰ ਬਾਬਾ ਵੀ ਦੇਖ ਕੇ ਖੁਸ਼ ਹੋ ਜਾਂਦਾ ਵੀ ਲੈ ਵੀ ਹੁਣ ਉਹ ਪ੍ਰੇਤਾਂ ਦਾ, ਚੁੜੇਲਾਂ ਦਾ ਜਿਹੜਾ ਕਿ ਇਲਾਜ ਕਰੇਗਾ। ਤਾਂ ਦੇਖਿਆ ਜਾ ਰਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਪਤਾ ਨਹੀਂ ਬੇਰੁਜ਼ਗਾਰੀ ਕਰਕੇ ਅਜਿਹਾ ਹੋ ਰਿਹਾ ਕਿ ਅੱਜ ਵੱਧ ਤੋਂ ਵੱਧ ਜਿਹੜੇ ਕਿ ਪਖੰਡੀ ਬਾਬੇ ਤੇ ਮਾਤਾ ਜਿਨ੍ਹਾਂ ਦੇ ਵੱਲੋਂ ਆਪਣੇ ਘਰਾਂ ਦੇ ਵਿੱਚ ਡੇਰੇ ਖੋਲੇ ਜਾ ਰਹੇ ਨੇ, ਲੋਕਾਂ ਨੂੰ ਪੁੱਛਾ ਦਿੱਤੀ ਜਾਂਦੀ ਹੈ, ਲੋਕਾਂ ਦੀਆਂ ਚੌਂਕੀਆਂ ਲਵਾਈਆਂ ਜਾਂਦੀਆਂ ਨੇ, ਲੋਕਾਂ ਦੇ ਟੂਣੇ ਟੱਪੇ ਕਰਵਾਏ ਜਾਂਦੇ ਨੇ, ਜਿਨ੍ਹਾਂ ਦੀਆਂ ਅਨੇਕਾਂ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਖੁਦ ਦੇਖ ਸਕਦੇ ਹੋ। ਤੁਸੀਂ ਜਦੋਂ ਵੀ ਸੋਸ਼ਲ ਮੀਡੀਆ ਚਲਾਉਂਦੇ ਤਾਂ ਅਜਿਹੇ ਪਖੰਡੀ ਬਾਬੇ ਨੇ ਤੁਹਾਨੂੰ ਬਹੁਤ ਜ਼ਿਆਦਾ ਵੀਡੀਓਜ਼ ਜਿਹੜੇ ਕਿ ਮਿਲ ਜਾਣਗੀਆਂ। ਤਾਂ ਸਭ ਤੋਂ ਵੱਧ ਬੋਲਬਾਲਾ ਹੁਣ ਇਹਨਾਂ ਪਖੰਡੀਆਂ ਦਾ ਹੁੰਦਾ ਨਜ਼ਰ ਆ ਰਿਹਾ, ਜਿਸ ਦੇ ਵਿੱਚ ਸਾਨੂੰ ਕੱਢਿਆ ਗਿਆ ਸੀ, ਮੁੜ ਤੋਂ ਲੋਕ ਉਸੇ ਪਖੰਡਵਾਦ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਕਿਉਂਕਿ ਤੁਸੀਂ ਹੁਣ ਤੱਕ ਕਿੰਨੀਆਂ ਵੀਡੀਓਜ਼ ਪਖੰਡਵਾਦ ਦੀ ਦੇਖ ਚੁੱਕੇ ਹੋ। ਤੁਸੀਂ ਸਾਡੇ ਚੈਨਲ ਤੇ ਖਾਸ ਕਰਕੇ ਪਖੰਡਵਾਦ ਨੂੰ ਲੈ ਕੇ ਹੀ ਵੀਡੀਓਜ਼ ਦਿਖਾਈਆਂ ਜਾਂਦੀਆਂ ਨੇ। ਲੋਕ ਕਈ ਵਾਰ ਇਹ ਵੀ ਕਹਿ ਦਿੰਦੇ ਹੋਣਗੇ ਵੀ ਭਾਈ ਤੁਹਾਡੇ ਕੋਲ ਕੋਈ ਹੋਰ ਖਬਰ ਨਹੀਂ ਹੈਗੀ, ਤੁਸੀਂ ਸਿਰਫ ਇਹਨਾਂ ਬਾਬਿਆਂ ਦੇ ਪਿੱਛੇ ਪਏ ਹੋਏ ਹੋ। ਵੀ ਬਾਬਿਆਂ ਦੇ ਪਿੱਛੇ ਨਹੀਂ ਪਏ ਹੋਏ, ਤੁਹਾਨੂੰ ਦਿਖਾ ਰਹੇ ਹਾਂ ਕਿ ਪਖੰਡਵਾਦ ਕਿਸ ਕਦਰ ਫੈਲ ਗਿਆ, ਕਿਸ ਪਖੰਡਵਾਦ ਨੂੰ ਰੋਕਣਾ ਵੀ ਬੇਹੱਦ ਮੁਸ਼ਕਿਲ ਹੋ ਗਿਆ, ਕਿਉਂਕਿ ਲੋਕਾਂ ਨੇ ਚੱਪੇ ਚੱਪੇ ਦੇ ਉੱਤੇ ਡੇਰੇ ਖੋਲੇ ਹੋਏ ਨੇ ਤੇ ਇਹਨਾਂ ਡੇਰਿਆਂ ਨੂੰ ਜੇਕਰ ਸਭ ਦੇ ਵਿੱਚ ਵਧਾਉਣ ਦੇ ਵਿੱਚ ਸਭ ਤੋਂ ਵੱਡਾ ਵੱਡਾ ਹੱਥ ਹੈ ਤਾਂ ਉਹ ਜਨਾਨੀਆਂ ਦਾ ਹੀ ਹੈ, ਕਿਉਂਕਿ ਜਿੰਨੇ ਵੀ ਡੇਰੇ ਖੋਲੇ ਨੇ, ਜਿੰਨੇ ਵੀ ਮਾਤਾ ਤੁਹਾਨੂੰ ਦਿਖਾਈ ਨੇ ਜਾਂ ਬਾਬੇ ਪਖੰਡੀ ਦਿਖਾਈ ਨੇ, ਉਹਨਾਂ ਦੇ ਡੇਰਿਆਂ ਦੇ ਵਿੱਚ ਸਭ ਤੋਂ ਵੱਧ ਜਨਾਨੀਆਂ ਤੁਹਾਨੂੰ ਨਜ਼ਰ ਆਉਣਗੀਆਂ, ਜਨਾਨੀਆਂ ਤੁਹਾਨੂੰ ਸਿਰ ਘੁਮਾਉਂਦੀਆਂ ਦਿਖਾਈ ਦੇਣਗੀਆਂ। ਤਾਂ ਪਖੰਡਵਾਦ ਇਸ ਕਦਰ ਵੱਧ ਰਿਹਾ, ਜਿਸ ਦੇ ਚੱਲਦੇ ਤੁਹਾਨੂੰ ਹਰ ਇੱਕ ਪਖੰਡਵਾਦ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਜਾਂਦੀ ਹੈ ਤਾਂ ਕਿ ਤੁਸੀਂ ਦੇਖ ਸਕੋ ਕਿ ਕਿਸ ਤਰੀਕੇ ਦੇ ਨਾਲ ਪਖੰਡੀ ਜਿਹੜੇ ਅਜਿਹੇ ਲੋਕ ਨੇ ਜਿਹੜੇ ਦਾਅਵੇ ਕਰਦੇ ਨੇ ਕਿ ਉਹਨਾਂ ਨੂੰ ਕਾਫੀ ਸ਼ਕਤੀਆਂ ਪ੍ਰਦਾਨ ਨੇ ਤੇ ਲੋਕਾਂ ਦੇ ਹੱਲ ਕਰਦੇ ਨੇ, ਪਰ ਇਹਨਾਂ ਦੇ ਪੱਲੇ ਕੁਝ ਵੀ ਨਹੀਂ ਹੁੰਦਾ। ਪਰ ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ ਤੇ ਤੁਹਾਡੇ ਵਰਗੇ ਭੋਲੇ ਭਾਲੇ ਲੋਕ ਅਜਿਹੇ ਪਖੰਡੀਆਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਨੇ ਤੇ ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ। ਉਸ ਤੋਂ ਬਾਅਦ ਫਿਰ ਤੁਸੀਂ ਇਹਨਾਂ ਡੇਰਿਆਂ ਦੇ ਉੱਤੇ ਜਾਣਾ ਸ਼ੁਰੂ ਕਰ ਦਿੰਦੇ ਹੋ, ਉੱਥੇ ਚੌਂਕੀਆਂ ਭਰਨੀਆਂ ਸ਼ੁਰੂ ਕਰ ਦਿੰਦੇ ਹੋ, ਪੁੱਛਾਂ ਲੈਣੀਆਂ ਸ਼ੁਰੂ ਕਰ ਦਿੰਦੇ ਹੋ ਤੇ ਟੂਣੇ ਟੱਪੇ ਕਰਨੇ ਸ਼ੁਰੂ ਕਰ ਦਿੰਦੇ। ਤਾਂ ਇਹ ਪਖੰਡਵਾਦ ਦੇ ਵਿੱਚ ਤੁਹਾਨੂੰ ਅਜਿਹਾ ਫਸਾਇਆ ਜਾਂਦਾ ਕਿ ਮੁੜ ਕੇ ਨਿਕਲਣਾ ਤੁਹਾਡੇ ਲਈ ਵੀ ਔਖਾ ਹੋ ਜਾਂਦਾ ਹੈ। ਬਾਕੀ ਤੁਹਾਡਾ ਪਖੰਡਵਾਦ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.